ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਸੰਗਤਪੁਰੇ ਦੇ ਵਿੱਚ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬ੍ਰਹਮਪੁਰਾ ਪਿੰਡ ਬਿਲਕੁਲ ਨਜ਼ਦੀਕ ਆ, ਮੁੰਡਾ ਪਿੰਡ ਦੋਸਤੋ ਥੋੜੀ ਦੂਰੀ ਤੇ ਆ, ਰਾਣੀਵਾਲਾ ਪਿੰਡ ਥੋੜੀ ਦੂਰੀ ਤੇ, ਚੋਹਲਾ ਸਾਹਿਬ ਦੀ ਦੂਰੀ ਵੀ ਇਸ ਪਿੰਡ ਤੋਂ ਥੋੜੀ ਆ। ਤੇ ਖਾਸ ਵਿਜ਼ਿਟ ਤੁਸੀਂ ਖਾਸ ਪਹੁੰਚ ਪਿੰਡ ਸੰਗਤਪੁਰੇ ਕਰਨੀ ਆ। ਪਸ਼ੂ ਵਪਾਰ ਦਾ ਕੰਮ ਆ ਵੀਰ ਜੋਤਾ ਸਿੰਘ ਨਾਲ ਪੂਰੀ ਗੱਲਬਾਤ ਕਰਾਂਗੇ ਆਪਾਂ, ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੀ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਸ਼ੂ ਆਉਂਦੇ ਰਹਿੰਦੇ ਆ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਦੀ ਵਧੇਰੇ ਡਿਟੇਲ ਜਿਹੜੀ ਆ ਤੁਸੀਂ ਟਾਈਮ ਟੂ ਟਾਈਮ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਕਵਰੇਜ ਵਿੱਚ ਟੋਟਲ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ। ਇੱਕ ਝੋਟੀ ਪਹਿਲਣ ਝੋਟੀ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਹੁਣ ਚੰਦ ਕੁ ਮਿੰਟ ਪਹਿਲਾਂ ਚਾਹੇ ਘੰਟੇ ਪਹਿਲਾਂ ਸੂਈ ਦੋਸਤੋ, ਸਮਾਂ ਥੋੜਾ ਹੀ ਹੋਇਆ ਸੂਈ ਨੂੰ। ਇੱਕ ਝੋਟੀ ਦੋਸਤੋ ਅੱਗੇ ਗੱਭਣ ਆ, ਸੂਣ ਵਾਲੀ ਇੱਕ ਮੱਝ। ਇਹ ਦੋ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਜੋਤਾ ਸਿੰਘ ਤੋਂ ਲੈ ਕੇ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਵੈਸੇ ਪਸ਼ੂ ਚੰਗੇ ਆ ਦੋਸਤੋ, ਸਾਫ ਸੁਥਰੇ ਪਸ਼ੂ, ਠੀਕ ਹੈ, ਲਿਆਉਣ ਦੇ ਵਿੱਚ ਵੀਰ ਬਲੀਵ ਕਰਦਾ, ਚੰਗੇ ਪਸ਼ੂ ਆਉਂਦੇ ਰਹਿੰਦੇ ਇਸ ਕਿੱਲੇ ਦੇ ਉੱਪਰ। ਬਾਕੀ ਜਿਹੜਾ ਕੋਈ ਵੀਰ ਚੰਗਾ ਪਸ਼ੂ ਤੁਹਾਨੂੰ ਖਰੀਦਣਾ ਚਾਹੁੰਦਾ ਤੇ ਹਰ ਵਾਰ ਆਪਣੀ ਰਿਕੁਐਸਟ ਹੁੰਦੀ ਹੈ ਵੀ ਜਿਸ ਥਾਂ ਤੋਂ ਜਿਸ ਜਗ੍ਹਾ ਤੋਂ ਵੀ ਪਸ਼ੂ ਚੰਗਾ ਲੱਭਦਾ ਉੱਥੋਂ ਜ਼ਰੂਰ ਤੁਸੀਂ ਖਰੀਦਦਾਰੀ ਕਰਿਆ ਕਰੋ, ਠੀਕ ਹੈ ਜੀ। ਤੇ ਬਾਕੀ ਇੱਕ ਪਸ਼ੂ ਜਿਹੜਾ ਗੱਭਣ, ਇੱਕ ਮੱਝ ਗੱਭਣ ਇਹਦੀ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਆ ਉਹ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਤਸੱਲੀ ਜਿਹੜੀ ਉਹ ਘਰ ਵਿਜ਼ਿਟ ਕਰਕੇ ਕਰ ਲਿਓ। ਜਿਹੜਾ ਪਸ਼ੂ ਦੋਸਤੋ ਸੋਇਆ ਸਵਾਇਆ, ਜਿੱਦਾਂ ਇੱਕ ਝੋਟੀ ਆਪਾਂ ਤੁਹਾਨੂੰ ਦਿਖਾਵਾਂਗੇ ਸੂਈ ਸਵਾਈ ਆ, ਤੇ ਕੋਈ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਬੌਲੇ ਤੇ ਚੱਲਣ ਡਈ ਆ ਤੇ ਕੋਈ ਤਸੱਲੀ ਕਰ ਸਕਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਜੋਤਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰ ਜੀ?
ਬਸ ਠੀਕ ਠਾਕ ਜੀ, ਵਧੀਆ ਸਭ ਠੀਕ।
ਅੱਛਾ ਵੀਰ, ਇੱਕ ਆਪਣੇ ਭੈਣ ਭਰਾਵਾਂ ਨੂੰ, ਆਪਣੇ ਸਰੋਤਿਆਂ ਨੂੰ ਇਹ ਦੱਸ ਦਈਏ ਵੀ ਕਿੰਨੇ ਕੁ ਲੰਬੇ ਸਮੇਂ ਤੋਂ ਆਪਣਾ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ?
ਆਪਣੇ ਤਕਰੀਬਨ ਪਹਿਲਾਂ ਬਾਪੂ ਜੀ ਨਹੀਂ ਕਰਦੇ ਰਹੇ, ਹੁਣ ਆਪਾਂ ਨੂੰ ਢਾਈ ਤਿੰਨ ਸਾਲ ਆਪਾਂ ਨੂੰ ਹੋ ਗਏ।
ਜੀ। ਠੀਕ ਹੈ ਜੀ, ਠੀਕ ਹੈ ਜੀ।
ਠੀਕ।
ਤੇ ਮੱਝਾਂ ਜ਼ਿਆਦਾਤਰ ਆਪਣੇ ਨਗ ਜੇ ਵਪਾਰ ਦੀ ਲੈਣਾ ਤਾਂ ਮੈਨੂੰ ਲੱਗਦਾ ਵੀ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆ, ਮੱਝਾਂ ਹੁਣ ਚਾਹੇ ਵਹਿੜਾਂ ਹੋਣ, ਆਉਂਦੇ ਆ ਪਸ਼ੂ ਸਾਰੇ।
ਵਧੀਆ ਆਉਂਦੀਆਂ ਸਾਰੀਆਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਸੇ ਤਰ੍ਹਾਂ ਕੋਈ ਦੋ ਤੋਂ ਚਾਰ ਨਗ ਹੀ ਆਉਂਦੇ ਆ, ਕਈ ਵਾਰ ਜ਼ਿਆਦਾ ਵਧੇਰੇ ਵੀ।
ਚਾਰ ਵੀ ਹੋ ਜਾਂਦੇ, ਤਿੰਨ ਹੋ ਜਾਂਦੇ, ਪੰਜ ਵੀ ਹੋ ਜਾਂਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਦੋ ਤਾਂ ਰਹਿੰਦੀਆਂ ਰਹਿੰਦੀਆਂ ਨਾ। ਹਾਂਜੀ।
ਤੇ ਅੱਛਾ ਵੀਰ ਜੋਤਾ ਸਿੰਘ, ਜਿਹੜੇ ਦੋ ਪਸ਼ੂ ਆਪਣੇ ਕੋਲ, ਇੱਕ ਤਾਂ ਗੱਭਣ ਆਪਾਂ ਮੱਝ ਦਿਖਾਉਣੀ ਆ।
ਇੱਕ ਤੇ ਗੱਭਣ ਮੈਂ ਬਸ ਇੱਕ ਦੋ ਦਿਨ ਲੈ ਲਏ ਜਾਂ ਤਿੰਨ ਦਿਨ ਲੈ ਲਏ ਇੱਥੇ।
ਠੀਕ ਹੈ ਜੀ,
ਉਹ ਝੋਟੀ ਅੱਜ ਹੀ ਸੂਪੀ ਆ, ਪਹਿਲਾਂ ਝੋਟੀ ਆ।
ਠੀਕ ਹੈ ਜੀ, ਠੀਕ ਆ। ਲਓ ਵੀ ਲਓ ਦੋਸਤੋ, ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਆ, ਠੀਕ ਹੈ ਜੀ।
ਹਾਂ, ਬੱਚਾ ਬੁੱਚਾ ਵਧੀਆ ਲੈ ਲਿਆ। ਹਾਂਜੀ
ਇਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਪੂਰੀ ਇਨਫੋਰਮੇਸ਼ਨ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤੇ ਬਾਕੀ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ।
ਹਾਂ ਹਾਂ
ਤੇ ਵੀਰ ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਮੱਝ ਤੋਂ ਹੀ ਕਰ ਲਈਏ ਜਿਹੜੀ ਆਪਣੇ ਕੋਲ ਗੱਭਣ ਤਿਆਰੀ ਤੇ ਆ।
ਹਾਂਜੀ ਭਾਜੀ।
ਤੇ ਇਹ ਸੂਆ ਕਿੰਨਵਾਂ ਅੱਗੇ ਸੂਣ ਵਾਲੀ ਆ?
ਭਾਜੀ ਸਰੋਤੇ ਆਪੇ ਸਮਝਦਾਰ ਉਦਾਂ, ਕੋਈ ਦੂਜਾ ਸਮਝ ਲੈ ਜਾਂ ਤੀਜਾ ਸਮਝ ਲੈ।
ਅੱਛਾ ਆ ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂ,
ਮਤਲਬ ਕਿ ਦੂਜਾ ਵੀ ਕੋਈ ਮੰਨ ਲਏ ਚਾਹੇ ਤੀਜਾ ਮੰਨ ਲਏ, ਠੀਕ ਹੈ ਜੀ।
ਤੀਜਾ ਮੰਨ ਲੈ। ਹਾਂਜੀ,
ਲਓ ਦੋਸਤੋ, ਇੱਕ ਵਾਰੀ ਪੂਰਾ ਬਾਡੀ ਸਟਰਕਚਰ ਤੁਹਾਨੂੰ ਆਪਾਂ ਇਸ ਮੱਝ ਦਾ ਦਿਖਾ ਦਈਏ। ਸੂਆ ਬੇਸ਼ੱਕ ਕੋਈ ਦੂਜਾ ਕੋਈ ਤੀਜਾ ਮੰਨ ਕੇ ਸੌਦਾ ਕਰ ਲਿਓ, ਚੌੜੇ ਪਿੱਠ ਪੁੜੇ ਦੇ ਵਿੱਚ ਆ ਤੇ ਦਿਨ ਵੈਸੇ ਹੈ ਤਿਆਰੀ ਤੇ ਕਿ ਕੱਢਦੀ ਆ ਕੋਈ ਦੋ ਤਿੰਨ ਚਾਰ ਦਿਨ ਕੱਢ ਵੀ ਸਕਦੀ।
ਕੱਢਦੀ ਅਜੇ ਭਾਜੀ, ਇਹ ਨਹੀਂ ਸੁਣਦੀ, ਇਹ ਬਹੁਤ ਬਣੂਗੀ।
ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਠੀਕ ਹੈ ਜੀ।
ਉਦਾਂ ਵੀਡੀਓ ਰੌਲਾ ਪੈਂਦਾ ਹੁੰਦਾ ਪੀੜੀ ਦੇ ਪਾਵਿਆਂ ਦਾ, ਵੇਖ ਲਓ ਇਹਨਾਂ ਨੂੰ ਆਂਦੇ ਪੀੜੀ ਦੇ ਪਾਵੇ।
ਹਾਂ, ਇਹਨੂੰ ਆਂਦੇ ਪੀੜੀ ਦੇ ਪਾਵੇ ਹੈ। ਲੈ ਵੀ ਹੈਂ।
ਗੱਲਾਂ ਕਰਨ ਨੂੰ ਸਾਰੇ ਕਹਿੰਦੇ ਪੀੜੀ ਦੇ ਪਾਵੇ, ਹਰ ਇੱਕ ਬੰਦਾ ਬੋਲ ਦਿੰਦਾ ਹੈ।
ਹਾਂ ਆ ਲੈ ਵੀ ਮੋਟਾ ਗੁੱਲ ਥਾਣਾ ਦੋਸਤੋ, ਪੀੜੀ ਦੇ ਪਾਵੇ ਜਿਵੇਂ ਹੁੰਦੇ ਨਾ ਵੀ ਪੀੜੀ ਦੇ ਪਾਵੇ ਮੋਟੇ ਹੁੰਦੇ ਆ, ਠੀਕ ਆ ਜੀ। ਚੌਂ ਨੁਕਰਾਂ ਦੇ ਬਿਲਕੁਲ ਤੁਸੀਂ ਵੇਖੋਗੇ ਥਣ ਥੋਣ ਦੀ ਕੁਆਲਿਟੀ ਕਾਫੀ ਸੋਹਣੀ ਆ।
ਹਾਂ,
ਅਗਲੇ ਪਿਛਲੇ ਥਣਾਂ ਦਾ ਸਾਈਜ਼, ਸਪੇਸ, ਵਿਰਲਾਂ, ਵਿੱਥਾਂ ਸੋ ਕਾਫੀ ਸੋਹਣੀ ਆ, ਠੀਕ ਆ।
ਬਾਜੇ ਖੋਲੀ ਅੱਜ
ਤੇ ਬਾਕੀ ਇੱਕ ਵਾਰੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ, ਪੂਰੇ ਵੱਡੇ ਚੌੜੇ ਪਿੱਠ ਪੁੜੇ ਦੇ ਵਿੱਚ ਆ, ਵੱਡੇ ਬਾਡੇ ਸਰੀਰਕ ਢਾਂਚੇ ਦੇ ਵਿੱਚ ਇਹ ਮੱਝ ਤੇ ਚੰਗੀ ਸ਼ਾਨਦਾਰ ਕੁਆਲਿਟੀ ਆ।
ਜੋ ਦੱਸਦਾ ਭਾਜੀ ਵੀ ਕੀ ਕਰੂਗੀ ਇਹ।
ਬਿਲਕੁਲ ਜੀ, ਠੀਕ ਆ।
ਹਾਂਜੀ,
ਹਜੇ ਦੋਸਤੋ ਦਿਨ ਤਕਰੀਬਨ ਕੋਈ ਚਾਰ ਤੋਂ ਪੰਜ ਦਿਨ ਵੀ ਲੈ ਕੇ ਜਾ ਸਕਦੀ ਆ। ਬਾਕੀ ਫੇਸ ਕੁਆਲਿਟੀ ਤੋਂ ਸਾਰੇ ਵੀਰਾਂ ਨੇ ਚਿਹਰੇ ਮੋਹਰੇ ਤੋਂ ਜੱਜਮੈਂਟ ਕਰ ਲੈਣੀ ਆ। ਸੋ ਹੈਵੀ ਬੋਡੀ weight, ਵਜਨ ਲੋਡ ਫੁੱਲ ਬਟਾ ਫੁੱਲ।
ਰਹਿਣ ਦੇ ਇੱਥੇ ਲੱਗ,
ਆਹ ਦੇਖੋ ਜੀ,
ਕੋਈ ਕਹਿਣ ਵਾਲੀ ਗੱਲ ਹੈਗੀ ਸੰਧੂ ਸਾਹਿਬ?
ਮੈਂ ਜੇ ਮੈਂ ਨਾ ਵੀ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ।
ਹਾਂਜੀ,
ਆਹ ਲਓ, ਠੀਕ ਆ ਜੀ। ਸੋ ਬਹੁਤ ਖੂਬਸੂਰਤ ਦੋਸਤੋ ਪਸ਼ੂ ਧਨ।
ਬਾਕੀ ਕੋਈ ਗੱਲ ਨਹੀਂ, ਠੰਡੀ ਐਡੀ ਇਹ ਨਹੀਂ ਹੈਗਾ, ਵੇਖ ਲਓ।
ਲਓ ਜੀ। ਅੱਛਾ ਵੀਰ ਜੋਤੇ, ਬੈਕ ਸਾਈਡ ਜੇਕਰ ਬੈਕਗ੍ਰਾਉਂਡ ਦੀ ਗੱਲ ਕਰ ਲਈਏ, ਕਈ ਵਾਰ ਪਸ਼ੂ ਆਪਾਂ ਜਿੱਥੋਂ ਖਰੀਦਦੇ ਆ ਉਹਨਾਂ ਤੋਂ ਮਾੜਾ ਮੋਟਾ ਪਤਾ ਪੁੱਛ ਗਿੱਛ ਕਰੀਦੀ ਆ ਵੀ ਪਿਛਲੇ ਸੂਬੇ
ਇਹਦਾ ਪਿਛੋਕੜ ਮਾਲਵੇ ਦਾ ਹੀ, ਆਪਾਂ ਉਧਰੋਂ ਲਿਆਂਦੀ ਏਦਾਂ।
ਮਾਲਵੇ ਤੋਂ ਆਈ ਹੈ, ਠੀਕ ਆ।
ਹਾਂਜੀ, ਤੇ ਉਹਨਾਂ ਨੇ ਚੌਦਾਂ ਪੰਦਰਾਂ ਕਿਲੋ ਦੀ ਗਾਰੰਟੀ ਦਿੱਤੀ ਵੀ ਆਰਾਮ ਨਾਲ ਤਸੱਲੀ ਨਾਲ ਪਿਆਉਂਦੀ ਨਾਰਮਲ ਸੇਵਾ ਤੇ, ਵੀ ਜੇ ਗਾੜੀ ਕੋਈ ਹੋਰ ਮਿਹਨਤ ਕਰੂ ਇਹਦੇ ਤੇ ਜੋ ਮਰਜ਼ੀ ਲੈ ਸਕਦਾ।
ਹੂੰ ਹਾਂ
ਬਾਕੀ
ਬਿਲਕੁਲ ਬਿਲਕੁਲ। ਲਓ ਦੋਸਤੋ, ਵੈਸੇ ਦੱਸਣ ਮੁਤਾਬਕ ਆ ਵੀ ਚੌਦਾਂ ਪੰਦਰਾਂ ਸੇਰੀ ਆ ਕਰਮਾਂ ਵਾਲੀ।
ਹਾਂ,
ਬਾਕੀ ਕੋਈ ਇੱਥੇ ਆਣ ਕੇ ਵੀ ਵੀਰ ਵੇਖੂਗਾ ਤੇ ਸਾਈਡ ਸਫਾਈ ਹੋਊਗਾ ਕੋਈ, ਠੀਕ ਆ ਜੀ। ਇਹ ਨਹੀਂ ਹੋਊਗਾ ਵੀ ਯਾਰ ਦੂਰੋਂ ਨੇੜਿਓਂ ਆ ਗਏ ਤੇ ਉਹੋ ਜਿਹਾ ਪਸ਼ੂ ਨਹੀਂ ਨਿਕਲਿਆ ਜਿਹੋ ਜਿਹਾ ਵਿਖਾਇਆ ਗਿਆ। ਤੇ ਬਾਕੀ
ਬਾਕੀ ਸ਼ਾਹੀ ਦੱਸਦੀ ਹੈ ਵੀ ਹੈਗਾ ਕੁਛ ਇਹਦੇ ਚ।
ਆ ਬਿਲਕੁਲ ਜੀ ਬਿਲਕੁਲ।
ਹਾਂ, ਘੁਮਾ ਦੇ ਭੱਜ ਰਹਿੰਦੀ
ਸੋ ਸ਼ਾਹੀ ਸ਼ੂਈ ਚੰਗੀ ਆ ਦੋਸਤੋ, ਬਿਲਕੁਲ ਠੀਕ ਆ। ਲਿਆਓ ਘੁਮਾ ਕੇ ਤੋੜ ਕੇ ਇੱਕ ਵਾਰੀ ਦਿਖਾਈਏ ਜੀ। ਹਾਂ ਬਿਲਕੁਲ ਆ ਹੂੰ
ਤੁਰਨ ਚ ਐ ਇੰਨੀ ਮਸਤ ਆ ਨਾ, ਐ ਵੇਖ ਲਓ ਕੋਈ ਹੈਗਾ ਇਹਨੂੰ ਜਾਂ ਕੋਈ ਬੰਦਾ ਫਿਰਦਾ ਜਾਂ ਕੁਛ।
ਸਹੀ ਹੈ ਜੀ, ਸਹੀ ਹੈ।
ਹਾਂ,
ਤਾਂ ਦੋਸਤੋ ਵੈਸੇ ਠੰਡੀ ਧੀਰੀ ਵੀ ਪੂਰੀ ਆ, ਬਿਲਕੁਲ ਨਿੱਗਰ ਪਿੰਡੇ ਦੀ, ਨਿੱਗਰ ਲੇਵੇ ਦੀ ਆਪਾਂ ਇਸ ਮੱਝ ਨੂੰ ਖਿਤਾਬ ਦੇ ਸਕਦੇ ਵੀ ਬਿਲਕੁਲ ਨਿੱਗਰ ਲੇਵੇ ਦੇ ਵਿੱਚ ਆ, ਠੀਕ ਆ। ਅਜੇ ਵੈਸੇ ਦੋ ਤੋਂ ਚਾਰ ਦਿਨ ਬਾਕੀ ਆ, ਜਿਵੇਂ ਜਿਵੇਂ ਥੋੜੇ ਬਹੁਤੇ ਲੜਾਂ ਲੂੜਾਂ ਲੱਗਦੀਆਂ ਵੀ ਢਿੱਲਾਂ ਢੁੱਲਾਂ ਹੈਗੀਆਂ ਨੇ ਹਜੇ, ਉਸ ਅਕੋਰਡਿੰਗ ਆਪਾਂ ਵੇਖੀਏ ਤੇ ਪੂਰਾ ਜਿਹੜਾ ਦੋਸਤੋ ਲੇਵਾ ਹੋਰ ਕਰਮ ਵਾਲੀ ਬਣਾਊਗੀ ਹਜੇ, ਉਹ ਆਪਾਂ ਦਿਨਾਂ ਤੇ ਛੱਡ ਦਿੰਦੇ ਆ ਵੀ ਦਿਨ ਹਜੇ ਦੋ ਤੋਂ ਚਾਰ ਦਿਨ ਲੈ ਕੇ ਜਾਊਗੀ।
ਸੋ ਬਾਕੀ ਕਿਸੇ ਪਾਸਿਓਂ ਨਹੀਂ ਖੁੰਝੀਗੀ। ਰੇਟ ਪੜਤਾ ਆਪਾਂ ਪੁੱਛ ਲੈਂਦੇ ਆ ਵੀਰ ਤੋਂ।
ਬੰਦ ਬੰਦ
ਅੱਛਾ ਵੀਰ ਜੋਤੇ, ਕੀ ਡਿਮਾਂਡ ਕਰਦੇ ਆ, ਕੀ ਮੁੱਲ ਕਰਾਂਗੇ ਇਹਦਾ?
ਤੁਸੀਂ ਦੱਸ ਦਿਓ।
ਹੈਂ? ਨਹੀਂ ਤੁਹਾਡੀ ਸ਼ੈ ਬਾਈ, ਤੁਹਾਨੂੰ ਦੱਸਣਾ ਪਊ ਇੱਕ ਵਾਰੀ।
ਅੱਛਾ,
ਹਾਂ ਕਰ ਦਈਏ ਆਪਾਂ ਸਾਹਮਣੇ ਰੂਬਰੂ।
ਉਹਦਾ ਤਾਂ ਕੋਈ ਇਹਦਾ ਪੈਂਤੀ ਮੰਗ ਲਓ, ਤੀਹ ਮੰਗ ਲਓ, ਕੋਈ ਗੱਲ ਨਹੀਂ, ਮਿਲੂਗਾ, ਪਰ ਬੜਾ ਭਾਅ ਬਿਲਕੁਲ ਜਾਇਜ਼ ਆ।
ਹਾਂ ਹੱਕ ਰੱਖਦਾ ਬਿਲਕੁਲ। ਅੱਛਾ ਜੀ, ਇੱਕ ਵੀਹ ਦੀ
ਵੀਹ ਦੀ ਦੇ ਦਈਏ ਤੇ ਹੋਰ ਮਾਨਤਾਨ ਕਰੀਏ।
ਕਰ ਦਈਏ ਜੇ ਹੋ ਸਕਦਾ ਖੁੱਲਾ ਡੁੱਲਾ।
ਹਾਂ ਨਾ, ਇੱਕ ਸਤਾਰਾਂ ਦੀ।
ਇੱਕ ਸਤਾਰਾਂ ਦੀ।
ਹਾਂ,
ਉਹ ਜਿਵੇਂ ਕਹਿ ਦਿੰਦੇ ਨਾ ਵੀ ਬਾਹਰ ਤੋਰਾ ਫੇਰਾ ਕਰ ਲਓ, ਮਿਲਣੀ ਨਹੀਂ ਇਹੋ ਜਿਹੀ।
ਮਿਲਣੀ ਨਹੀਂ ਐਵੇਂ, ਜਿੱਥੇ ਮਰਜ਼ੀ ਟੱਕਰਾਂ ਮਾਰ ਲਓ ਜਾ ਕੇ, ਫਾਇਦਾ ਥੋੜਾ।
ਹਾਂ ਬਿਲਕੁਲ ਬਿਲਕੁਲ।
ਹਾਂ,
ਲਓ ਦੋਸਤੋ, ਵੈਸੇ ਇੱਕ ਸਤਾਰਾਂ ਮੁੱਲ ਆ, ਬਾਕੀ ਮੈਨੂੰ ਲੱਗਦਾ ਵੀ ਚਲੋ ਹਰ ਇੱਕ ਵੀਰ ਤੋਰੇ ਫੇਰੇ ਵਾਲਾ ਬਾਜ਼ਾਰ ਹਰ ਇੱਕ ਨੇ ਤੁਰ ਫਿਰ ਕੇ ਵੇਖਣਾ। ਵੈਸੇ ਪਸ਼ੂ ਤੋਰਾ ਫੇਰਾ ਜਿਹੜੇ ਵੀਰ ਨੇ ਕੀਤਾ ਉਹਨੂੰ ਸਮਝ ਬਥੇਰੇ ਆਊਗੀ।
ਜਦੋਂ ਆਪਾਂ ਭਾਅ ਨਾ ਲਈਦੇ, ਆਪਾਂ ਭਾਅ ਨਾ ਦੇਣੀ ਆ ਬਸ।
ਬਿਲਕੁਲ ਜੀ ਬਿਲਕੁਲ।
ਆਪਾਂ ਜਿਹੜਾ ਵੀ ਮੁੜ ਕੇ ਗਾਹਕ ਨਾ ਆਵੇ ਆਪਣੇ ਖੜ ਕੇ।
ਲਓ ਦੋਸਤੋ, ਇੱਕ ਲੱਖ ਸਤਾਰਾਂ, ਠੀਕ ਹੈ ਜੀ, ਇੱਥੇ ਵੀਰਾਂ ਦਾ ਵੀ ਆਪਾਂ ਦਵਾਂਗੇ। ਡਿਮਾਂਡ ਕਰਨ ਨੂੰ ਜੋ ਮਰਜ਼ੀ ਕੀਤੀ ਜਾਈਏ, ਠੀਕ ਹੈ ਜੀ। ਜੋ ਬਾਜ਼ਾਰ ਅੱਜ ਕੱਲ੍ਹ ਚੱਲਦਾ, ਸਾਰੇ ਵੀਰ ਕੋਈ ਕਿਸੇ ਪਾਸਿਓਂ ਭੁੱਲੇ ਨਹੀਂ ਹੈਗੇ ਕਿ ਵੀ ਕੋਈ ਬਾਹਰ ਅੰਦਰ ਕੀ ਚੱਲਣ ਡਿਆ, ਠੀਕ ਆ। ਤੇ ਮੱਝ ਚੰਗੀ ਹੈ, ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ, ਸੋਹਣੇ ਪਿੱਠ ਪੁੜੇ ਦੇ ਵਿੱਚ ਚੰਗੀ ਰਾਜੀ ਵਜਨ ਲੋੜ ਵਾਲੀ। ਅੱਛਾ ਵੀਰ ਜੋਤੇ, ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਝੋਟੀ ਖੜੀ ਆ।
ਝੋਟੀ ਅੱਜ ਹੀ ਆਈ ਭਾਜੀ, ਤੇ ਆਉਂਦਿਆਂ ਨੇ ਉਧਰ ਕੇ ਥੋੜਾ ਜਿਹਾ ਪੰਜ ਚਾਰ ਦਸ ਦਿਨ ਪਹਿਲਾਂ ਸੂਪੀ ਲੱਗਦੀ, ਬੱਚੇ ਤੇ ਵੀ ਲੂਈ ਨਹੀਂ ਹੈਗੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ,
ਇਹ ਵੀ ਬੱਚਾ ਬੁੱਚਾ ਫੁੱਲ ਇਹਨੇ ਲੈ ਲਿਆ, ਕੋਈ ਗੱਲ ਨਹੀਂ, ਮਹਾਰਾਜ ਦੀ ਮਿਹਰ ਆ।
ਠੀਕ ਹੈ ਜੀ।
ਧਾਰਾਂ ਧੁਰਾਂ ਬਹੁਤ ਸੋਹਣੀਆਂ।
ਥੋੜਾ ਬਹੁਤਾ ਲਿਆਤਾ ਸੀ ਬੱਚੇ ਨੂੰ ਜੀ।
ਹਾਂ, ਉਹਦਾ ਮਾਰੀਆਂ ਧਾਰਾਂ ਇੱਕ ਦੋ ਦੋ, ਕੱਟਾ ਆ ਗਿਆ ਮਗਰੇ।
ਅੱਛਾ ਜੀ, ਮਗਰ ਇਹ ਕੱਟਾ ਆ ਗਿਆ ਮਗਰ ਹੈ। ਹੂੰ
ਤੇ ਬੱਚੇ ਬੁੱਚੇ ਦੇ ਪਹਿਲਾਂ ਦਾ ਇਹੀ ਹੁੰਦਾ, ਬੱਚਾ ਨਹੀਂ, ਬਹੁਤ ਸੋਹਣੀ ਆਈ ਆ।
ਬਿਲਕੁਲ ਜੀ ਬਿਲਕੁਲ।
ਹਾਂ, ਬੱਚੇ ਵੀ ਖੋਲੀ ਇਹਨੂੰ।
ਲਓ ਦੋਸਤੋ, ਝੋਟੀ ਤੁਹਾਨੂੰ ਦਿਖਾਉਣੇ ਆ।
ਬਾਕੀ ਭਾਜੀ
ਹਾਈਟ ਕੱਦ ਵੇਖੋ ਤੁਸੀਂ, ਠੀਕ ਹੈ ਜੀ।
ਹਾਈਟ ਫੁੱਲ ਆ ਝੋਟੀ ਦੀ,
ਹਾਈਟ ਫੁੱਲ ਆ, ਸੋਹਣੇ ਕੱਦ ਕਾਠ ਦੇ ਵਿੱਚ ਆ ਝੋਟੀ ਦਾ। ਆਰਡਰ ਉਡਰ ਕੁਆਲਿਟੀ ਵੇਖੋ।
ਸਪੇਸ ਵੇਖੋ ਕਿੱਡੀ ਸੋਹਣੀ ਆ, ਕਿੰਨੀ ਸੋਹਣੀ
ਸੋ ਬਿਲਕੁਲ ਪਤਲੇ ਆਪਾਂ ਕਹਿ ਦਿੰਦੇ ਵੀ ਪੂਣੀਆਂ ਵਰਗੇ ਥਾਣਾ ਵੇਖੋ ਜੀ, ਠੀਕ ਹੈ ਜੀ।
ਵਿਰਲ ਵੇਖੋ ਕਿਸ ਹਿਸਾਬ ਨਾਲ।
ਉਂਗਲ ਉਂਗਲ ਜਿੱਡਾ ਥਾਣਾ ਲੰਬਾ ਤੇ ਵਿਰਲਾ ਵੇਥਾਂ ਬਿਲਕੁਲ ਤੁਹਾਡੇ ਸਾਹਮਣੇ।
ਹਾਂ,
ਨਖੇੜ ਸੱਜੀ ਖੱਬੀ ਬਹਿਣੀ ਦਾ ਕਾਫੀ ਸੋਹਣਾ, ਠੀਕ ਹੈ ਜੀ। ਤੇ ਅਗਲੇ ਪਿਛਲੇ ਥਾਣਾ ਦੀ ਵੀ ਕਾਫੀ ਸੋਹਣੀ, ਠੀਕ ਹੈ ਜੀ।
ਚਵਾਈ ਚੂਈ ਬਹੁਤ ਨਰਮ ਪੋਲੀ ਆਈ। ਹਾਂ, ਬੱਚੇ ਫੁੱਲ ਝੋਟੀ
ਲਓ ਜੀ, ਠੀਕ ਆ।
ਅਜੇ ਅੱਧਾ ਘੰਟਾ ਆ ਸੂਈ ਨੇ ਸਿਰਫ ਆ, ਬਾਕੀ ਹੈ ਜੀ।
ਹਜੇ ਜੇਰ ਜੂਰ ਪੈਣੀ ਬਾਕੀ ਆ। ਲਓ ਵੀ ਹਜੇ ਦੋਸਤੋ ਜੇਰ ਜੂਰ ਪੈਣੀ ਹਜੇ ਬਾਕੀ ਆ, ਠੀਕ ਹੈ ਜੀ। ਬਾਕੀ ਪ੍ਰੋਸੈਸ ਸੂਣ ਦਾ।
ਬਾਕੀ ਉਹਨੇ ਅਸਲ 'ਚ ਪੀਕ ਫੜਨੀ ਜਾ ਕੇ ਦਸ ਦਿਨ ਨੂੰ, ਰਾਤ ਨੂੰ ਦੱਸੋ ਰੁਤਬਾ ਮੈਂ ਕੀ ਕਰਨਾ, ਅਜੇ ਉਸ ਹਿਸਾਬ ਨਾਲ ਫਿਰ ਵੀ ਚੰਗੀ ਥੱਲਿਓ।
ਹੂੰ ਹਾਂ। ਅੱਛਾ ਵੀਰ, ਐਂ ਗੱਲ ਆ ਵੀ ਝੋਟੀ ਇੱਕ ਹੁੰਦੀ ਮੀਡੀਅਮ ਦਰਮਿਆਨੀ ਕੱਦ ਦੀ ਹੈ ਵੀ ਵੱਡੇ ਕੱਦ ਦੇ ਵਿੱਚ।
ਹਾਂ, ਵੱਡੀ ਝੋਟੀ ਹੈ।
ਬਾਕੀ ਚਲੋ ਇਹ ਮੰਨਦਾ ਮੰਨਣਾ ਪਊਗਾ ਵੀ ਚਲੋ ਆਇਆ ਸੂਸਵਾ ਦੇ ਵਿੱਚ ਪਸ਼ੂ ਆਇਆ, ਇੱਕ ਵਾਰ ਤਹਿ ਜੀ ਲਾ ਜਾਂਦਾ।
ਹਾਂ ਜੀ,
ਹਾਂ
ਲੈ ਜਾ ਪਾਣੀ ਦੇ ਦੇ,
ਲਓ ਜੀ।
ਪਰਾਂ ਕਰਦੇ ਆ ਬਾਹਰ।
ਲਓ ਦੋਸਤੋ, ਵੈਸੇ ਹਾਈਟ ਕੱਦ ਦੋ ਮੱਝਾਂ ਦੀ ਪੂਰੀ ਆ, ਉਹ ਮੱਝ ਦੀ ਕੈਟਾਗਰੀ ਦੇ ਵਿੱਚ ਆ, ਵੈਸੇ ਇਹ ਝੋਟੀਆਂ ਦੇ ਵਿੱਚ ਆਉਂਦੀ ਆ, ਠੀਕ ਆ। ਹਾਈਟ ਕਰਮਾਂ ਵਾਲੀ ਦੀ ਇਹ ਵੀ ਪੂਰੀ ਹੈਗੀ ਆ। ਬਾਕੀ ਜਿਵੇਂ ਆਪਾਂ ਗੱਲ ਕਰ ਲੈਂਦੇ ਆ ਵੀ ਇੱਕ ਦੂਜੇ ਤੀਜੇ ਸੂਬੇ ਜਾਂਦੇ ਆ ਪਸ਼ੂ ਜਿਹੜਾ ਹੋਰ ਗੱਲਬਾਤ ਹੁੰਦੀ ਹੈ ਪਸ਼ੂ ਦੀ, ਦੂਜੇ ਤੀਜੇ ਸੂਬੇ ਦੇ ਵਿੱਚ ਪਸ਼ੂ ਅਖੀਰ ਤੇ ਜਾ ਕੇ ਬਣਦਾ। ਪਰ ਇਹ ਤੁਸੀਂ ਵੇਖੋ ਪਹਿਲਣ ਕੱਟੀ।
ਬਾਕੀ ਇਹ ਪੰਦਰਾਂ ਦਿਨ ਖਾ ਕੇ ਸੰਧੂ ਸਾਹਿਬ ਬਹੁਤ ਖੁੱਲੂਗੀ ਝੋਟੀ, ਸਫਾਈ ਜਿੰਨੀ ਨਾ ਥੱਲੇ ਦੇ।
ਹਾਂਜੀ ਹਾਂਜੀ, ਠੀਕ ਹੈ ਜੀ।
ਚੱਲ ਲੈ ਚੱਲ
ਸੋ ਸਫਾਈਆਂ ਸਫੂਈਆਂ ਬਹੁਤ ਵਧੀਆ ਦੋਸਤੋ। ਕਈ ਵਾਰ ਪਹਿਲਣ ਕੱਟੀਆਂ ਝੋਟੀਆਂ ਦੀ ਲੇਵਟੀ ਚਾਹੇ ਥਣ ਦੀ ਜਿਹੜੀ ਸਮੱਸਿਆ ਆਉਂਦੀ ਵੀ ਥਣ ਬਿਲਕੁਲ ਛੋਟੇ ਆ, ਪਰ ਥਣ ਥੁਣ ਬਹੁਤ ਸੋਹਣਾ ਕੁਆਲਿਟੀ ਵਾਲਾ, ਲੰਬੇ ਥਣ, ਸੋਹਣਾ ਬਾਡੀ ਸਟਰਕਚਰ, ਵੱਡੇ ਕੱਦ ਕਾਠ ਦੇ ਵਿੱਚ।
ਲੈ ਚੱਲ, ਉਧਰ ਹੀ ਉਧਰ ਹੀ ਲੈ।
ਬਾਕੀ ਥੋੜਾ ਬਹੁਤਾ ਵੀਰ ਕੋਈ ਧਾਰਾਂ ਧੁਰਾਂ ਵੀ ਕੱਢ ਕੇ ਵੇਖੀਆਂ, ਥਾਣਾ ਥੂਣਾ ਦੀ ਬਰਾਬਰ ਚੰਗਾ ਨਿਕਲਿਆ।
ਹਾਂ ਮਾਰੀ ਧਾਰੇ ਮੈਂ ਕੋਈ ਵਧੀਆ ਆ ਪੋਲੀ।
ਠੀਕ,
ਹੂੰ, ਕੋਈ ਗੱਲ ਨਹੀਂ ਹੋਈ। ਚਵਾਈ ਚ ਬੜੀ ਨਰਮ ਆਈ।
ਲਓ ਜੀ।
ਵੇਖੋ ਇਹਨਾਂ ਕਿੰਨਾ ਫੁੱਟ ਫੁੱਟ ਸਪੇਸ ਲਈ ਫਿਰਦੀ ਨਾ ਮਰ ਲੈਣਾ ਹੀ ਆ।
ਆ ਮਰਲੇ ਤੇ ਮਰਲੇ ਵੰਡਾ ਤੁਹਾਨੂੰ ਹੈ, ਮਰਲੇ ਦੀਆਂ ਮਰਲੇ ਵੰਡਾ, ਉਹ ਗੱਲਬਾਤ ਆ। ਚੰਗੀ ਆ ਝੋਟੀ ਦੋਸਤੋ, ਸਾਰੇ ਬੰਨੇ ਪੂਰੀ ਆ ਪ੍ਰੋਪਰ, ਠੀਕ ਆ।
ਹਾਂ,
ਸੋ ਜੇਰ ਜੂਰ ਪੈਣੀ ਬਾਕੀ ਆ ਜਦੋਂ।
ਬਾਕੀ ਵੇਖ ਲਓ ਬੱਚੇ ਨੇ ਚੱਟਣ ਲਈ ਕੋਈ ਗੱਲ ਨਹੀਂ। ਪਹਿਲਾਂ ਝੋਟੀਆਂ ਦਾ ਸਭ ਤੋਂ ਵੱਡਾ ਇਹੋ ਹੀ ਹੁੰਦਾ, ਹਰ ਬੰਦਾ ਡਰਦਾ।
ਸਹੀ ਹੈ ਜੀ, ਬਿਲਕੁਲ ਜੀ ਬਿਲਕੁਲ। ਜੇ ਚੱਟਦਾ ਬੱਚਾ, ਜੇ ਬੱਚਾ ਚੱਟਦੀ ਤੇ ਥੱਲੇ ਈਜ਼ੀਲੀ ਬੜੇ ਸੌਖੇ ਤਰੀਕੇ ਨਾਲ।
ਹਾਂ ਨਹੀਂ ਸੀਲ ਆ ਝੋਟੀ, ਕੋਈ ਗੱਲ ਨਹੀਂ,
ਹੂੰ, ਠੀਕ ਆ। ਸੋ ਮਗਰ ਕੱਟਾ ਦੋਸਤੋ, ਇਹ ਝੋਟੀ ਆ ਪਹਿਲਾ ਸੂਆ ਸੂਈ, ਬਿਲਕੁਲ ਤਾਜੀ, ਠੀਕ ਆ ਜੀ। ਸੋ ਜੇਰ ਜੂਰ ਜਿਹੜੀ ਪੈ ਜੂਗੀ ਦੋਸਤੋ, ਉਹਦੀ ਤੁਸੀਂ ਵਧੇਰੇ ਇਨਫੋਰਮੇਸ਼ਨ ਆ ਵੀਰ ਜੋਤੇ ਤੋਂ ਲੈ ਲਿਓ, ਠੀਕ ਆ ਜੀ। ਕਿਉਂਕਿ ਹੁਣ ਅਜੇ ਜੇਰ ਪਈ ਨਹੀਂ ਗੀ, ਜੇਰ ਪੈਣ ਤੋਂ ਬਾਅਦ ਵੀਰ ਨੂੰ ਵੀ ਆਪਾਂ ਕਵਾਂਗੇ ਇੱਕ ਛੋਟਾ ਜਿਹਾ ਕਲਿੱਪ ਬਣਾ ਕੇ ਰੱਖ ਲੂਗਾ, ਤੇ ਕਿਸੇ ਵੀਰ ਨੇ ਖਰੀਦਦਾਰ ਨੇ ਆਉਣਾ, ਬਿਲਕੁਲ ਉਹਨੂੰ ਕਲਿੱਪ ਵੀ ਵਿਖਾ ਦਿੱਤਾ ਜਾਊਗਾ।
ਕੋਈ ਨਹੀਂ ਬਣਾ ਲਾਂਗੇ ਭਾਈ। ਹਾਂਜੀ
ਤੇ ਕੱਟੀ ਚੰਗੀ ਆ, ਸੋਹਣੇ ਥਣ ਲੇਵੇ ਦੀ ਆ, ਸਾਫ ਸੁਥਰਾ ਲੇਵਾ।
ਅਗਲੇ ਸਾਲ ਸੰਧੂ ਬਹੁਤ ਵੱਡੀ ਸੰਧੂ ਸਾਹਿਬ ਬਾਹਰ ਆਊਗੀ। ਅਜੇ ਖਾ ਪੀ ਕੇ ਘੱਟ ਆ ਨਾ ਥੋੜੀ ਜਿਹੀ ਦਿਨਾਂ ਚੋਂ, ਹੋਰ ਬਾਹਰ ਆਊਗੀ ਪੂਰੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਅੱਛਾ ਜੋਤੇ ਵੀਰ, ਇਹਦੀ ਵੀ ਡਿਮਾਂਡ ਕਰਦੀ ਹੈ ਸਾਂਝੀ, ਕੀ ਮੁੱਲ ਵਾਲੀ ਰਹੂਗਾ ਇਹਦਾ?
ਜੇ ਤੇ ਦੁੱਧ ਤੇ ਲਿਆ ਕੇ ਝੋਟੀ ਵੇਚ ਕੇ ਫਿਰ ਤੇ ਅਸੀਂ ਵੇਚ ਦਾਂਗੇ, ਲਾ ਲਓ ਪੰਦਰਾਂ ਦੀ ਵੇਚ ਦਈਏ।
ਹੂੰ
ਹੁਣ ਆਪਾਂ ਜਾਇਜ਼ ਦੇਵਾਂਗੇ,
ਹਾਂ, ਅੱਜ ਦੀ ਆਪਾਂ ਗੱਲ ਕਰ ਲਈਏ ਵੀ ਅੱਜ ਆਪਾਂ ਕਿੱਥੋਂ ਤੱਕ ਦੇ ਦਈਏ ਲੈਸ ਲੂਸ ਕਰਕੇ ਜਿਹੜੀ?
ਪੂਰੇ ਲੱਖ ਦੀ ਦੇ ਦਈਏ।
ਪੂਰੇ ਲੱਖ ਦੀ।
ਹੈਂ
ਮੈਂ ਨਾ ਵੀ ਲੈ ਆਈਏ ਥੱਲੇ ਜਿੰਨਾ ਆਉਂਦਾ ਫਿਰ ਕੰਮ।
ਚੱਲ ਹਜ਼ਾਰ ਰੁਪਈਆ ਹੋਰ ਛੱਡ ਦਾਂਗੇ, ਹੁਣ ਨਹੀਂ ਜ਼ਿਆਦਾ ਨਹੀਂ।
ਅੱਛਾ ਜੀ, ਨੜਿਨਵੇਂ ਦੀ ਹੈ।
ਹਾਂ ਚੰਗੀ ਝੋਟੀ।
ਲੈ ਬਿਲਕੁਲ।
ਹਾਂ
ਲਓ ਦੋਸਤੋ, ਇਹ ਬੇਫਿਕਰੀ ਆ, ਕੋਈ ਵੀਰ ਇੱਥੇ ਆਣ ਕੇ ਵੀ ਤਸੱਲੀ ਕਰੂਗਾ।
ਹਾਂਜੀ ਹਾਂਜੀ, ਬਾਕੀ ਕੋਈ ਨਹੀਂ।
ਇਹ ਬੇਫਿਕਰੀ ਆ ਵੀ ਬੱਚਾ ਕੋਈ ਵੀਰ ਛੱਡੇ ਥੱਲੇ, ਇਹ ਨਹੀਂ ਹੈਗਾ ਵੀ ਔਲ ਸ਼ੌਲ ਕਿਸੇ ਪਾਸਿਓਂ ਕਿਸੇ ਪਹਿਲਣ ਝੋਟੀ ਨੂੰ।
ਹਾਂ ਠੰਡੀ ਆ, ਕੋਈ ਗੱਲ ਨਹੀਂ ਭਾਜੀ।
ਹਾਂ ਲਓ ਜੀ,
ਇੱਧਰ ਆ ਕੇ ਵੇਖੋ ਪਿਛਲੇ ਬੰਨੇ, ਉਹ ਥੋੜੀ ਗੱਲ ਆ ਵੀ
ਲੈ ਠੀਕ ਹੈ ਜੀ। ਸੋ ਪਹਿਲਣ ਕੱਟੀਆਂ ਕਈ ਵਾਰ ਨੇੜੇ ਨਹੀਂ ਲੱਗਣ ਦਿੰਦੀਆਂ, ਬਟ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਠੀਕ ਹੈ ਜੀ।
ਹਾਂ ਆਵੇਲਾ ਧਾਰ। ਹਾਂ ਹਾਂ ਕੋਈ ਗੱਲ ਨਹੀਂ ਯਾਰ।
ਸੋ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਣ ਕੇ ਆਪਣੀ ਤਸੱਲੀ ਕਰ ਸਕਦਾ, ਬੱਚੇ ਨੂੰ ਛੱਡ ਕੇ ਕੋਈ ਵੀਰ ਚੋ ਕੇ ਤਸੱਲੀ ਕਰ ਸਕਦਾ, ਠੀਕ ਹੈ ਜੀ। ਤੇ ਇਹ ਦੋ ਅੱਜ ਨਾਗ ਸੀਗੇ ਵੀਰ ਜੋਤਾ ਸਿੰਘ ਉਹਨਾਂ ਦੇ ਕੋਲ, ਤੇ ਪਿੰਡ ਸੰਗਤਪੁਰੇ ਦੋਸਤੋ ਤੁਸੀਂ ਵਿਜ਼ਿਟ ਕਰਨੀ ਆ, ਨੇੜੇ ਪਿੰਡ ਬ੍ਰਹਮਪੁਰਾ। ਅੱਛਾ ਵੀਰ ਜੋਤੇ, ਇੱਕ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ।
ਮੋਬਾਈਲ ਨੰਬਰ ਜੀ ਆਪਣਾ ਅੱਸੀ ਬਿਆਸੀ ਸੱਠ ਉੱਨੀ ਅਠੱਤਰ।
ਹਾਂਜੀ ਠੀਕ ਹੈ ਜੀ, ਇੱਕੋ ਨੰਬਰ ਹੀ ਚੱਲਦਾ ਨਾ ਆਪਣੇ ਕੋਲ?
ਹਾਂਜੀ ਹਾਂਜੀ ਇੱਕੋ ਹੀ ਨੰਬਰ ਚੱਲਦਾ।
ਠੀਕ ਹੈ ਜੀ। ਹੋਰ ਕੋਈ ਗੱਲਬਾਤ ਵੀਰ?
ਬਸ ਚੜ੍ਹਦੀ ਕਲਾ ਵੀਰ ਸਾਹਿਬ, ਮਹਾਰਾਜ ਦੀ ਦਇਆ।
ਠੀਕ ਹੈ, ਤੇ ਲੈ ਲਈ ਆਈਏ ਪਸ਼ੂ ਫਿਰ ਹਨੇ
ਉਹਨੇ ਲਈ ਆ ਸਾਂਝੀ ਕਰਿਆ ਕਰੇ, ਆਪਣਾ ਮਾਲ ਉਦਾਂ ਹੀ ਵਿਕ ਜਾਂਦਾ, ਆਪਾਂ ਨੂੰ ਪਾਉਣ ਦੀ ਤੁਹਾਨੂੰ ਜਿੰਨੀ ਰਾਂ ਬੁਲਾਈ ਤੇ ਆਉਂਦੇ ਨਾਲ ਮਹੀਆਂ ਵਿਕ ਜਾਂਦੀਆਂ, ਕੀ ਕਰੀਏ।
ਸੇਲ ਹੋ ਜਾਂਦਾ। ਚਲੋ ਕੋਈ ਚੰਗੇ
ਅੱਜ ਵੀ ਬੁਲਾਇਆ ਬੜੀ ਜ਼ਬਰਦਸਤੀ ਤੁਹਾਨੂੰ।
ਚੰਗੇ ਪਸ਼ੂ ਦੀ ਭਾਲ ਹੁੰਦੀ ਹੈ, ਫਿਰ ਬੰਦਾ ਤੁਰਦਾ ਫਿਰਦਾ ਅਕਸਰ ਆਉਂਦਾ ਹੀ ਹੈ ਜੀ, ਪੁੱਛ ਗਿੱਛ ਕਰਦਾ।
ਹਾਂ ਹਾਂਜੀ ਹਾਂਜੀ
ਲਓ ਵੀ ਦੋਸਤੋ, ਇਹ ਨਾਗ ਅੱਜ ਦੋ ਵਿਖਾਉਣੇ ਸੀ ਤੁਹਾਨੂੰ, ਵੈਸੇ ਪਸ਼ੂ ਆਉਂਦੇ ਰਹਿੰਦੇ ਆ ਸਾਫ ਸੁਥਰੇ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਪਸ਼ੂ ਨਵਿਆਂ ਦੀ ਜਿਹੜੀ ਆ ਡਿਟੇਲ ਤੁਸੀਂ ਲੈਂਦੇ ਰਿਹਾ ਕਰੋ, ਠੀਕ ਆ ਜੀ। ਪਸ਼ੂ ਆਉਂਦੇ ਰਹਿੰਦੇ ਆ।
ਬਾਕੀ ਮੱਝਾਂ ਹੋਣ, ਝੋਟੀਆਂ ਹੋਣ, ਵਹਿੜਾਂ ਹੋਣ, ਹਰ ਇੱਕ ਤਰ੍ਹਾਂ ਦੀ ਕੈਟਾਗਰੀ ਦੇ ਪਸ਼ੂ ਆਉਂਦੇ ਆ। ਤੇ ਨੰਬਰ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ੍ਰੀ ਅਕਾਲ।